ਸਭ ਤੋਂ ਪਹਿਲਾਂ ਜੋ ਸਾਡੇ ਦਰਮਿਆਨ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਭੈਣ ਪਰਮਜੀਤ ਕੌਰ ਪਰਮਪਾਲ ਕੌਰ ਜੀ ਸਾਡੇ ਪਹੁੰਚੇ ਆ, ਇਹਨਾਂ ਦਾ ਸਾਰੇ ਪਿੰਡ ਵੱਲੋਂ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਅਸੀਂ ਜੀ ਆਇਆਂ ਆਖਦੇ ਹਾਂ ਜੀ। ਇਸ ਤੋਂ ਬਾਅਦ ਹੁਣ
ਅੱਜ ਤੋਂ ਕੁਝ ਸਾਲ ਪਹਿਲਾਂ ਯੂਪੀ ਵਾਲਿਆਂ ਨੇ ਮੁੱਖ ਮੰਤਰੀ ਚੁਣਿਆ ਸੀ। ਉੱਥੇ ਯੋਗੀ ਮੁੱਖ ਮੰਤਰੀ ਹੈ, ਸਾਧ ਬੰਦਾ ਸੀ। ਸਾਰੇ ਕਹਿੰਦੇ ਸੀ ਵੀ ਇਹ ਪਤਾ ਨਹੀਂ ਕੋਈ ਕੰਮ ਕਰ ਸਕੂਗਾ, ਨਹੀਂ ਕਰ ਸਕੂਗਾ। ਅੱਜ ਯੂਪੀ ਵਰਗਾ ਰਾਜ ਪੂਰੇ ਭਾਰਤ 'ਚ ਨਹੀਂ ਹੈਗਾ। ਕਿਉਂ? ਕਿਉਂਕਿ ਉਹ ਬੀਜੇਪੀ ਦਾ ਮੁੱਖ ਮੰਤਰੀ ਹੈ। ਬੀਜੇਪੀ ਦਾ ਕੋਈ ਮੁੱਖ ਮੰਤਰੀ ਦਾਰੂ ਨਹੀਂ ਪੀਂਦਾ, ਨਸ਼ੇ ਨਹੀਂ ਕਰਦਾ, ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਐ। ਤਾਂ ਹੀ ਆਹ ਜਿਹੜਾ ਸੜਕਾਂ ਦਾ ਜਾਲ, ਜਿਹਦੀ ਰੋਜ਼ ਗੱਲ ਹਰਸਿਮਰਤ ਹੋਰੇ ਕਰਦੇ ਐ, ਜਿਹੜਾ ਆਹ ਮੋਦੀ ਜੀ ਦਾ ਕਾਰਡ, ਰਾਸ਼ਨ, ਇਹ ਸਾਰੀਆਂ ਸਕੀਮਾਂ ਕੇਂਦਰ ਸਰਕਾਰ ਦੀਆਂ, ਇਹਨਾਂ ਚੋਂ ਇੱਕ ਵੀ ਸਕੀਮ ਆਮ ਆਦਮੀ ਪਾਰਟੀ ਦੀ ਨਹੀਂ। ਹਰਸਿਮਰਤ ਰੋਜ਼ ਕਹਿ ਦਿੰਦੀ ਹੈ ਕਿ ਜੀ ਅਸੀਂ ਸੜਕਾਂ ਬਣਾਈਆਂ, ਅਸੀਂ ਹਾਈਵੇ ਬਣਾਏ, ਅਸੀਂ ਐਕਸਪ੍ਰੈਸਵੇ ਬਣਾਏ, ਅਸੀਂ ਏਮਜ਼ ਬਣਾਇਆ। ਉਹਨੂੰ ਪੁੱਛੋ ਵੀ ਸੜਕਾਂ ਦਾ ਮਹਿਕਮਾ ਬੀਜੇਪੀ ਦੇ ਮੰਤਰੀ ਨਿਤਿਨ ਗਡਕਰੀ ਜੀ ਕੋਲੇ ਹੈ ਕਿ ਇਹਦੇ ਕੋਲੇ ਹੈ? ਇਹਦੇ ਕੋਲੇ ਇੱਕ ਮਹਿਕਮਾ ਸੀਗਾ ਫੂਡ ਪ੍ਰੋਸੈਸਿੰਗ ਦਾ, ਜਿਹਦੇ ਤਹਿਤ ਸਬਜ਼ੀਆਂ ਤੇ ਫਲਾਂ ਨੂੰ ਡੱਬਾ ਬੰਦ ਕਰਕੇ ਬਾਹਰ ਭੇਜਣਾ ਸੀਗਾ, ਉਹ ਮਹਿਕਮਾ ਇਹਨੂੰ ਦਿੱਤਾ ਸੀ। ਇੱਥੇ ਕੋਈ ਨਾ ਕੋਈ ਕੰਪਨੀ ਫੈਕਟਰੀ ਲਾ ਦਿੰਦੀ, ਲੋਕਾਂ ਨੂੰ ਰੁਜ਼ਗਾਰ ਮਿਲਦਾ ਤੇ ਜਿਹੜੇ ਸਾਡੇ ਕਿਸਾਨ ਵੀਰ ਸੀਗੇ ਉਹ ਸਬਜ਼ੀਆਂ ਫਲ ਲਾਉਂਦੇ, ਉਹਨਾਂ ਨੂੰ ਵੀ ਆਮਦਨ ਹੁੰਦੀ। ਪੂਰੇ ਲੋਕ ਸਭਾ ਹਲਕੇ ਦੇ ਵਿੱਚ ਫੂਡ ਪ੍ਰੋਸੈਸਿੰਗ ਦਾ ਇੱਕ ਵੀ ਕੰਮ ਉਹਨੇ ਨਹੀਂ ਕੀਤਾ ਤੇ ਹੁਣ ਦੂਜੇ ਮੰਤਰੀਆਂ ਦੇ ਕੀਤੇ ਕੰਮਾਂ ਨੂੰ, ਬੀਜੇਪੀ ਦੇ ਮੰਤਰੀਆਂ ਦੇ ਕੀਤੇ ਕੰਮਾਂ ਨੂੰ ਆਪਦੇ ਕੰਮਾਂ 'ਚ ਗਿਣਾਈ ਜਾਂਦੀ ਹੈ। ਐਡੇ ਕਮਲੇ ਤਾਂ ਆਪਾਂ ਲੋਕ ਵੀ ਹੈ ਨਹੀਂ। ਤੁਹਾਨੂੰ ਵੀ ਪਤਾ ਵੀ ਨਿਤਿਨ ਗਡਕਰੀ ਮੰਤਰੀ ਹੈ ਸੜਕਾਂ ਦਾ ਤੇ ਰੋਜ਼ ਕਹਿ ਦਿੰਦੀ ਹੈ ਵੀ ਅਸੀਂ ਸੜਕਾਂ ਦਾ ਜਾਲ ਵਿਛਾਤਾ। ਏਮਸ ਸਾਰੇ ਸੂਬਿਆਂ 'ਚ ਬਣੇ ਆ, ਹਿਮਾਚਲ 'ਚ ਬਣਿਆ, ਯੂਪੀ 'ਚ ਬਣਿਆ, ਜੰਮੂ ਕਸ਼ਮੀਰ 'ਚ ਬਣਿਆ, ਕੋਈ ਇਕੱਲੇ ਪੰਜਾਬ 'ਚ ਏਮਸ ਨਹੀਂ ਬਣਿਆ। ਸੈਂਟਰਲ ਯੂਨੀਵਰਸਿਟੀ ਸਾਰੇ ਸੂਬਿਆਂ 'ਚ ਬਣੀ ਹੈ। ਸਾਰੇ ਇਹ ਪ੍ਰੋਗਰਾਮ ਬੀਜੇਪੀ ਦੇ ਹੈ। ਹਰਿਆਣੇ 'ਚ ਜਾ ਕੇ ਦੇਖ ਲਓ, ਇੱਥੋਂ ਕੋਈ ਬਹੁਤਾ ਦੂਰ ਨਹੀਂ ਹਰਿਆਣਾ, ਮੇਰੇ ਖਿਆਲ ਪੰਜਾਹ ਸੱਠ ਕਿਲੋਮੀਟਰ ਤੇ ਹਰਿਆਣਾ ਆ ਜਾਂਦਾ ਹੋਣਾ। ਆਪਣੇ ਵੀ ਕੋਈ ਰਿਸ਼ਤੇਦਾਰੀਆਂ ਉਧਰਲੇ ਪਾਸੇ ਹੋਣੀਆਂ, ਉੱਥੇ ਜਾ ਕੇ ਦੇਖੋ ਵੀ ਗਰੀਬਾਂ ਨੂੰ ਕਿੰਨੀਆਂ ਸਹੂਲਤਾਂ ਮਿਲਦੀਆਂ।
ਉੱਥੇ ਰਾਸ਼ਨ ਦੇ ਵਿੱਚ ਕਣਕ ਦੇ ਨਾਲ ਨਾਲ ਸਰੋਂ ਦਾ ਤੇਲ, ਖੰਡ, ਹੋਰ ਕਈ ਚੀਜ਼ਾਂ ਮਿਲਦੀਆਂ ਉਹਨਾਂ ਨੂੰ। ਜਿਹਦੇ ਨਾਲ ਇੱਕ ਕਨਾਲ ਜ਼ਮੀਨ ਵੀ ਹੈ, ਉਹ ਕਿਸਾਨ ਦੇ ਖਾਤੇ ਦੇ ਵਿੱਚ ਤਿੰਨ ਹਜ਼ਾਰ ਰੁਪਇਆ ਮਹੀਨਾ ਆਉਂਦਾ ਹੈ। ਜੇ ਪਰਿਵਾਰ ਦੇ ਪੰਜ ਜੀ ਆ, ਪੰਦਰਾਂ ਹਜ਼ਾਰ ਰੁਪਇਆ ਮਹੀਨਾ ਉਹਨਾਂ ਦੇ ਖਾਤਿਆਂ 'ਚ ਆਉਂਦਾ ਹੈ। ਹੁਣ ਮੈਨੂੰ ਦੱਸੋ, ਕਦੇ ਖੱਟੜ ਸਾਹਿਬ ਨੇ, ਕਦੇ ਯੂਪੀ ਦੇ ਮੁੱਖ ਮੰਤਰੀ ਯੋਗੀ ਨੇ ਟੈਲੀਵਿਜ਼ਨ ਤੇ ਬੋਲਿਆ ਵੀ ਸਾਡਾ ਖਜ਼ਾਨਾ ਖਾਲੀ ਹੈ? ਤੇ ਆਪਣਾ ਮੁੱਖ ਮੰਤਰੀ ਬਿਨਾਂ ਕੁਝ ਦਿੱਤੇ ਰੋਜ਼ ਹੱਥ ਖੜੇ ਕਰ ਦਿੰਦਾ ਵੀ ਜੀ ਸਾਡਾ ਤਾਂ ਖਜ਼ਾਨਾ ਖਾਲੀ ਹੈ। ਖਜ਼ਾਨਾ ਸਹੂਲਤਾਂ ਦੇਣ ਨਾਲ ਕਦੇ ਖਾਲੀ ਨਹੀਂ ਹੁੰਦਾ। ਖਜ਼ਾਨਾ ਇਸ ਕਰਕੇ ਖਾਲੀ ਹੈ ਕਿਉਂਕਿ ਇੱਥੇ ਅਮਨ ਸ਼ਾਂਤੀ ਨਹੀਂ ਹੈਗੀ। ਇੱਥੇ ਚੈਨ ਨਾਲ ਕੋਈ ਵਪਾਰੀ ਵਪਾਰ ਨਹੀਂ ਕਰ ਸਕਦਾ, ਕੋਈ ਚੈਨ ਨਾਲ ਆਪਦੀ ਫੈਕਟਰੀ ਇੰਡਸਟਰੀ ਨਹੀਂ ਲਾ ਸਕਦਾ। ਖਜ਼ਾਨੇ ਨੂੰ ਟੈਕਸ ਨਾਲ ਭਰਨਾ ਹੁੰਦਾ, ਜਿਹੜਾ ਵਪਾਰੀਆਂ ਨੇ ਤੇ ਫੈਕਟਰੀ ਲਾਉਣ ਵਾਲਿਆਂ ਨੇ ਦੇਣਾ ਹੁੰਦਾ। ਜਦੋਂ ਉਹ ਵਪਾਰ ਕਰ ਹੀ ਨਹੀਂ ਸਕਦੇ, ਕਿੱਥੋਂ ਸਰਕਾਰ ਨੂੰ ਦੇਣਗੇ ਤੇ ਕਿੱਥੋਂ ਟੈਕਸ ਭਰੂ, ਖਜ਼ਾਨਾ ਭਰੂਗਾ? ਦੂਜੇ ਪਾਸੇ ਜਿਹੜੇ ਚਾਰ ਪੈਸੇ ਖਜ਼ਾਨੇ 'ਚ ਹੈਗੇ ਵੀ ਹੈ, ਉਹਦੇ ਨਾਲ ਕੇਜਰੀਵਾਲ ਦੇ ਜਹਾਜ਼ ਉੱਡੀ ਜਾਂਦੇ ਐ, ਉਹਦੇ ਨਾਲ ਰਾਘਵ ਚੱਢੇ ਵਰਗਿਆਂ ਦੇ ਵਿਆਹ ਹੋਈ ਜਾਂਦੇ ਆ ਰਾਜਸਥਾਨ 'ਚ ਜਾ ਕੇ। ਸੋ ਆਪਦੇ ਐਸ਼ੋ ਆਰਾਮ ਤੇ ਖਜ਼ਾਨੇ ਨੂੰ ਲਾਈ ਜਾਂਦੇ ਐ ਤੇ ਪੰਜਾਬ ਦੇ ਖਜ਼ਾਨੇ ਦੇ ਸਿਰ ਤੇ ਸਾਰੇ ਭਾਰਤ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਦੇ ਐ। ਜੇ ਗੁਜਰਾਤ 'ਚ ਚੋਣਾਂ ਹੋਣ, ਭਾਵੇਂ ਤਾਮਿਲਨਾਡੂ 'ਚ ਚੋਣਾਂ ਹੋਣ, ਭਾਵੇਂ ਕੇਰਲ ਦੇ ਵਿੱਚ ਚੋਣਾਂ ਹੋਣ, ਜਹਾਜ਼ ਇੱਥੋਂ ਪੰਜਾਬ ਦੇ ਖਜ਼ਾਨੇ 'ਚੋਂ ਹੀ ਜਾਣਾ ਹੈ। ਉੱਥੋਂ ਦੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਜਿਹੜੀਆਂ ਉਹਨਾਂ ਦੀਆਂ ਭਾਸ਼ਾ 'ਚ ਲੱਗਦੇ ਆ, ਉਹ ਵੀ ਪੰਜਾਬ ਦੇ ਖਜ਼ਾਨੇ 'ਚੋਂ ਲੱਗਦੇ ਆ। ਉਹਨਾਂ ਇਸ਼ਤਿਹਾਰਾਂ ਤੇ ਕੀ ਲਿਖਿਆ ਹੁੰਦਾ ਹੈ? ਉਹਨਾਂ 'ਚ ਲਿਖਿਆ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵਹਾਂ ਪੇ ਭਗਵੰਤ ਮਾਨ ਜੀ ਮੁੱਖ ਮੰਤਰੀ ਹੈ, ਉੱਥੋਂ ਨਸ਼ੇ ਖਤਮ ਹੋ ਗਏ, ਉਹ ਤਾਂ ਰੰਗਲਾ ਪੰਜਾਬ ਬਣਿਆ ਪਿਆ, ਉੱਥੇ ਤਾਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲ ਰਿਹਾ, ਉੱਥੇ ਤਾਂ ਮੌਜਾਂ ਲੁੱਟ ਰਹੇ ਆ ਲੋਕ, ਕੋਈ ਕਰਪਸ਼ਨ ਨਹੀਂ, ਕੋਈ ਗੁੰਡਾਗਰਦੀ ਨਹੀਂ, ਅਮਨ ਸ਼ਾਂਤੀ ਹੈ ਪੰਜਾਬ 'ਚ ਤੇ ਪੰਜਾਬ ਰੰਗਲਾ ਪੰਜਾਬ ਬਣਿਆ ਪਿਆ। ਇਹ ਗੱਲਾਂ ਜਾ ਕੇ ਦੱਸਦੇ ਆ ਦੂਜੇ ਸੂਬੇ ਵਾਲਿਆਂ ਨੂੰ। ਕਿਉਂ ਦੱਸਦੇ ਆ? ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਦੁਬਾਰਾ ਵੋਟਾਂ ਇਹਨਾਂ ਨੂੰ ਨਹੀਂ ਪੈਣੀਆਂ, ਔਰ ਇਹ ਸਮਝਦੇ ਆ ਕਿ ਹੁਣ ਅਸੀਂ ਆਹ ਗੱਲਾਂ ਕਰਕੇ ਬਾਹਰਲਿਆਂ ਨੂੰ ਬੇਵਕੂਫ ਬਣਾ ਕੇ ਅਸੀਂ ਦੂਜੇ ਸੂਬਿਆਂ ਦੇ ਵਿੱਚ ਕਿਤੇ ਨਾ ਕਿਤੇ ਆਪਦੀ ਸਰਕਾਰ ਲੈ ਆਈਏ ਤੇ ਫਿਰ ਉੱਥੋਂ ਦਾ ਖਜ਼ਾਨਾ ਸਾਡੇ ਹਵਾਲੇ ਹੋ ਜਾਊਗਾ, ਅਸੀਂ ਨਾਲੇ ਐਸ਼ ਕਰਾਂਗੇ, ਨਾਲੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਸਾਰੇ ਦੇਸ਼ 'ਚ ਕਰਦੇ ਫਿਰਾਂਗੇ। ਸੋ ਹੁਣ
ਤੀਲਾਂ ਖਿੱਲ ਗਈਆਂ ਜੀ ਹੁਣ ਤਾਂ, ਝਾੜੂ ਖਿੱਲਰ ਗਿਆ।
ਕੋਈ ਗੱਲ ਨਹੀਂ।
ਕਹਿੰਦੇ ਫੁੱਲ ਝਾੜੂ ਲੈਂਦੇ ਜੀ।
ਸੋ ਹਾਂ, ਇਹਨਾਂ ਨੂੰ ਇਹੀ ਹੈ ਵੀ ਕਿਤੇ ਨਾ ਕਿਤੇ ਹੋਰ ਲਿਆਵਾਂਗੇ ਸਰਕਾਰ। ਬੀਬੀ, ਤੁਹਾਡਾ ਪਤਾ ਹੈ ਵੀ ਤੁਸੀਂ ਨਹੀਂ ਪਾਉਣੀਆਂ ਵੋਟਾਂ ਉਹਨਾਂ ਨੂੰ ਦੁਬਾਰਾ, ਇਸੇ ਕਰਕੇ ਉਹ ਜਹਾਜ਼ ਲੈ ਕੇ ਹੋਰ ਕਿਤੇ ਤੁਰੇ ਫਿਰਦੇ ਆ। ਸੋ ਮੇਰੀ ਇਹੀ ਬੇਨਤੀ ਹੈ ਕਿ ਜਦੋਂ ਉਹਨਾਂ ਨੇ ਇੱਥੋਂ ਦਾ ਕੰਮ ਵੀ ਕਰਨਾ ਬੰਦ ਕਰਤਾ, ਮੁੱਖ ਮੰਤਰੀ ਸਾਹਿਬ ਪੰਜ ਦਿਨ ਪੰਜਾਬ 'ਚ ਰਹਿੰਦੇ ਆ, ਪੱਚੀ ਦਿਨ ਹੋਰ ਸੂਬਿਆਂ 'ਚ ਰਹਿੰਦੇ ਆ, ਵੀ ਕੋਈ ਨਾ ਕੋਈ ਸਾਡੇ ਸੂਬਾ ਕਬਜ਼ੇ 'ਚ ਆ ਜੇ, ਪਰ ਆਉਂਦਾ ਕੋਈ ਨਹੀਂ, ਮੈਨੂੰ ਵੀ ਪਤਾ ਹੈ। ਦੂਜੇ ਪਾਸੇ ਜਿਹੜੀ ਬੀਜੇਪੀ ਹੈ, ਬੀਜੇਪੀ ਦੀ ਸਰਕਾਰ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਉਨੱਤੀ ਸਾਲ ਹੋ ਗਏ ਗੁਜਰਾਤ ਦੇ ਵਿੱਚ ਲਗਾਤਾਰ ਬੀਜੇਪੀ ਦੀ ਸਰਕਾਰ ਆ ਰਹੀ ਹੈ। ਮੱਧ ਪ੍ਰਦੇਸ਼ ਵਾਲਿਆਂ ਨੇ ਚੌਥੀ ਵਾਰੀ ਬੀਜੇਪੀ ਦੀ ਸਰਕਾਰ ਨੂੰ ਚੁਣ ਲਿਆ। ਯੂਪੀ ਤੇ ਹਰਿਆਣੇ ਵਾਲਿਆਂ ਨੇ ਦੂਜੀ ਦੂਜੀ ਵਾਰੀ ਬੀਜੇਪੀ ਸਰਕਾਰ ਨੂੰ ਚੁਣ ਲਿਆ। ਕਿਉਂ ਉਹ ਸੂਬੇ ਵਾਰ-ਵਾਰ ਬੀਜੇਪੀ ਦੀ ਸਰਕਾਰ ਨੂੰ ਚੁਣ ਰਹੇ ਹੈ? ਤੁਸੀਂ ਕਦੇ ਝਾੜੂ ਨੂੰ ਦੁਬਾਰਾ ਚੁਣੋਗੇ? ਉਹ ਕਿਉਂ ਵਾਰੀ-ਵਾਰੀ ਚੁਣਦੇ ਹੈ? ਕਿਉਂ? ਕਿਉਂਕਿ ਉੱਥੇ ਗਰੀਬ ਖੁਸ਼ ਹੈ, ਉੱਥੇ ਮਜ਼ਦੂਰ ਖੁਸ਼ ਹੈ, ਕਿਸਾਨ, ਵਪਾਰੀ, ਯੂਥ, ਮਹਿਲਾਵਾਂ ਸਾਰੇ ਖੁਸ਼ ਹੈ। ਜੇ ਉੱਥੇ ਸਾਰੇ ਖੁਸ਼ ਹੈ ਤਾਂ ਹੀ ਬੀਜੇਪੀ ਮੱਧ ਪ੍ਰਦੇਸ਼ ਚਾਰ ਵਾਰੀ ਜਿੱਤ ਗਈ, ਗੁਜਰਾਤ ਤੀਹ ਸਾਲ ਹੋ ਗਏ ਉਹਨਾਂ ਦੀ ਸਰਕਾਰ ਨੂੰ, ਉਨੱਤੀ ਸਾਲ। ਇੱਥੇ ਗੁਜਰਾਤ ਤੋਂ ਨੌ ਮੰਤਰੀ, ਐਮਐਲਏ, ਐਮਪੀ ਮੇਰੇ ਇਲੈਕਸ਼ਨਾਂ ਵਾਸਤੇ ਆਏ ਹੋਏ ਹੈ, ਚੋਣ ਪ੍ਰਚਾਰ ਵਾਸਤੇ। ਉਹ ਮੈਨੂੰ ਦੱਸਦੇ ਆ ਕਿ ਜਿਹੜਾ ਪੰਜਾਬ ਦੇ ਵਿੱਚ ਪੰਜ ਲੱਖ ਰੁਪਏ ਦਾ ਮੋਦੀ ਜੀ ਦਾ ਕਾਰਡ ਚੱਲਦਾ ਹੈ, ਉਹ ਕਾਰਡ ਗੁਜਰਾਤ ਦੇ ਵਿੱਚ ਦਸ ਲੱਖ ਰੁਪਏ ਦਾ ਹੈ ਤੇ ਦਸ ਲੱਖ ਤੱਕ ਦਾ ਇਲਾਜ ਗੁਜਰਾਤ ਦੇ ਵਿੱਚ। ਚੋਣਾਂ ਬਾਹਲੀਆਂ ਦੂਰ ਨਹੀਂ, ਵੀਹ ਸੌ ਚੌਵੀ ਚ ਵੀ ਆ ਸਕਦੀਆਂ, ਪੱਚੀ ਚ ਵੀ ਆ ਸਕਦੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਬਾਹਲਾ ਚਿਰ ਨਹੀਂ ਚੱਲਣੀ। ਇੱਥੇ ਵੀ ਹੁਣ ਡਬਲ ਇੰਜਣ ਦੀ ਸਰਕਾਰ ਦੀ ਲੋੜ ਹੈ। ਯੂਪੀ ਵਾਲੇ, ਹਰਿਆਣੇ ਵਾਲੇ, ਮੱਧ ਪ੍ਰਦੇਸ਼ ਵਾਲੇ, ਗੁਜਰਾਤ ਵਾਲੇ ਮੌਜਾਂ ਕਰਦੇ ਆ ਡਬਲ ਇੰਜਣ ਦੀ ਸਰਕਾਰ ਬਣਾ ਕੇ। ਅਮਨ ਸ਼ਾਂਤੀ ਹੈ, ਸਹੂਲਤਾਂ ਮਿਲਦੀਆਂ, ਵਿਕਾਸ ਹੋਈ ਜਾਂਦਾ ਹੈ। ਇੱਥੇ ਬਿਨਾਂ ਵਿਕਾਸ ਤੋਂ ਰੌਲੇ ਰੱਪੇ, ਦੰਗੇ ਫਸਾਦ, ਗੈਂਗਸਟਰ, ਫਿਰੌਤੀਆਂ, ਬੜਾ ਕੁਝ ਹੋ ਰਿਹਾ ਹੈ ਤੇ ਗਰੀਬਾਂ ਦੇ ਰਾਸ਼ਨ ਦੇ ਕਾਰਡ ਅੱਧਿਆਂ ਦੇ ਕੱਟ ਤੇ ਅੱਧਿਆਂ ਦਾ ਰਾਸ਼ਨ ਘਟਾਤਾ। ਕੀ ਫਾਇਦਾ ਹੋਇਆ ਝਾੜੂ ਨੂੰ ਵੋਟਾਂ ਪਾਉਣ ਦਾ? ਸੋ ਮੇਰੀ ਹੁਣ ਇਹ ਬੇਨਤੀ ਹੈ ਕਿ ਮੋਦੀ ਜੀ ਨੇ ਕਿਹਾ ਕਿ ਇਸ ਵਾਰੀ ਹਰ ਗਰੀਬ ਦਾ ਘਰ ਪਾ ਕੇ ਦੇਣਾ, ਉਹਨਾਂ ਦੇ ਮੈਨੀਫੈਸਟੋ 'ਚ ਲਿਖਿਆ, ਕਿਸੇ ਨੂੰ ਰਹਿਣ ਨਹੀਂ ਦੇਣਾ, ਵੱਧ ਪੈਸਾ ਲਾਉਣਾ ਪਹਿਲਾਂ ਨਾਲੋਂ। ਪਹਿਲਾਂ ਜਿਹੜੇ ਮਕਾਨ ਆਏ ਸੀ, ਕੁਝ ਨੂੰ ਮਿਲੇ, ਕੁਝ ਨੂੰ ਨਹੀਂ ਮਿਲੇ। ਸਿਲੰਡਰ ਜੋ ਭੇਜੇ ਗਏ ਸੀ ਉੱਤੋਂ ਕੇਂਦਰ ਸਰਕਾਰ ਵੱਲੋਂ, ਅੱਧਿਆਂ ਨੂੰ ਮਿਲੇ, ਅੱਧਿਆਂ ਨੂੰ ਨਹੀਂ ਮਿਲੇ। ਹੁਣ ਮੇਰੀ ਬੇਨਤੀ ਹੈ ਕਿ ਤੁਸੀਂ ਡਟ ਕੇ ਕਮਲ ਦੇ ਫੁੱਲ ਦਾ ਬਟਨ ਦਬਾਓ, ਸਾਰੀਆਂ ਸਹੂਲਤਾਂ ਸਾਰਿਆਂ ਨੂੰ ਮਿਲਣਗੀਆਂ। ਆਪਾਂ ਇਸ ਵਾਰੀ ਝਾੜੂ ਨੂੰ, ਜਿਵੇਂ ਤੁਸੀਂ ਕਹਿੰਦੇ ਹੋ ਕਿ ਤੀਲਾ ਤੀਲਾ ਕਰ ਦੇਣਾ, ਤੀਲਾ ਤੀਲਾ ਕਰ ਦਿਓ। ਸੋ ਇਸ ਕਰਕੇ ਹੁਣ ਵੱਧ ਚੜ ਕੇ ਮੈਨੂੰ ਵੋਟਾਂ ਪਾਓ, ਮੇਰੀ ਸਪੋਰਟ ਕਰੋ। ਸਾਰੇ ਪਿੰਡਾਂ 'ਚ ਮੇਰੇ ਤੋਂ ਉਪੜਿਆ ਨਹੀਂ ਜਾਣਾ ਕਿਉਂਕਿ ਸਮਾਂ ਘੱਟ ਹੈ। ਤੁਸੀਂ ਸਾਰੇ ਪਿੰਡਾਂ 'ਚ ਆਪਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ ਉਹਨਾਂ ਤੱਕ ਮੇਰੀ ਆਵਾਜ਼ ਪਹੁੰਚਾਓ, ਵੱਧ ਸਹੂਲਤਾਂ ਲਓ, ਕਮਲ ਦੇ ਫੁੱਲ ਦੀ ਡਟ ਕੇ ਸਪੋਰਟ ਕਰੋ। ਕੋਈ ਲਾਲਚ ਚ ਆਉਣ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ। ਇੱਕ ਦਿਨ ਪਿੱਛੇ ਮੁੜ ਕੇ ਆਪਾਂ ਪੰਜ ਸਾਲ ਦੀਆਂ ਸਹੂਲਤਾਂ ਗਵਾ ਬੈੰਨੇ ਆ, ਆਪਾਂ ਨੂੰ ਉਸ 'ਚ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ। ਬਟਨ ਤਾਂ ਅੰਦਰ ਵੜ ਕੇ ਦਬਾਉਣਾ ਹੈ, ਵੋਟ ਕਿੱਥੇ ਪੈਣੀ ਹੈ ਕਿਸੇ ਨੂੰ ਪਤਾ ਨਹੀਂ ਲੱਗਣਾ। ਸੋ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਬੀਜੇਪੀ ਨੂੰ ਜਿਤਾਓ, ਤੁਸੀਂ ਮੌਜਾਂ ਕਰੋਗੇ ਹਰਿਆਣੇ ਵਾਲਿਆਂ ਵਾਂਗੂ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸੋ ਇਹਨਾਂ ਸ਼ਬਦਾਂ ਦੇ ਨਾਲ, ਕਿਉਂਕਿ ਤੁਸੀਂ ਇੰਨੀ ਧੁੱਪ 'ਚ, ਇੰਨੀ ਗਰਮੀ 'ਚ ਬੈਠ ਕੇ ਮੈਨੂੰ ਸੁਣ ਰਹੇ ਹੋ, ਮੈਂ ਮੈਨੂੰ ਵਿਸ਼ਵਾਸ ਹੈ ਕਿ ਮੇਰੀ ਸਪੋਰਟ ਕਰੋਗੇ ਤੇ ਮੈਂ ਆਪਦੇ ਵੱਲੋਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਣੀ ਆ ਕਿ ਤੁਹਾਡੀ ਹਰ ਆਸ ਉਮੀਦ ਤੇ ਪੂਰੀ ਉਤਰੂੰਗੀ। ਅਸੀਂ ਇੱਥੇ ਨੇੜੇ ਹੀ ਰਹਿੰਦੇ ਆ, ਸਾਡਾ ਪਿੰਡ ਵੀ ਨੇੜੇ।
ਪਰਲੇ ਪਾਸੇ ਹੋ ਜਾਓ, ਪਰਲੇ
ਕੌਰ ਭੱਟੀ, ਇੰਦਰ ਕੌਰ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਜਲ ਕੌਰ,
ਬੋਲੇ ਸੋ ਨਿਹਾਲ,
ਗੁਰਦੀਪ ਕੌਰ,
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ।
ਕੁਲਵੰਤ ਕੌਰ, ਰਾਣੀ ਕੌਰ।